ਫਿਰੋਜ਼ਪੁਰ ਦਿਹਾਤੀ ਦੇ MLA ਰਜਨੀਸ਼ ਦਹੀਆ ਦੇ ਵੱਲੋਂ ਉਹਨਾਂ ਦੇ ਖਿਲਾਫ ਝੂਠੇ ਤੇ ਬੇਬੁਨਿਆਦ ਇਲਜ਼ਾਮ ਲਾਉਣ ਵਾਲੇ ਕਿਸਾਨ ਯੂਨੀਅਨ ਸਿੱਧੂਪੁਰ ਮਮਦੋਟ ਦੇ ਆਗੂਆਂ ਨੂੰ ਲੀਗਲ ਨੋਟਿਸ ਭੇਜਿਆ ਗਿਆ ਹੈ। MLA ਸਾਹਿਬ ਵੱਲੋਂ ਉਹਨਾਂ ਦੇ ਖਿਲਾਫ 5 ਕਰੋੜ ਰੁਪਏ ਦੀ ਮਾਣਹਾਨੀ ਦਾ ਕੇਸ ਕੀਤਾ ਜਾਵੇਗਾ। ਅਦਾਲਤ ਕਿਸਾਨ ਆਗੂਆਂ ਦੇ ਖਿਲਾਫ ਮਾਣਹਾਨੀ ਦੇ ਕੇਸ ਦੇ ਵਿੱਚ ਜਿਹੜੀ ਵੀ ਰਕਮ ਦੇ ਹੁਕਮ ਜਾਰੀ ਕਰੇਗੀ, ਉਹ ਸਾਰੀ ਰਕਮ MLA ਵੱਲੋਂ ਦਿੱਲੀ ਕਿਸਾਨ ਅੰਦੋਲਨ ਦੇ ਵਿੱਚ ਸ਼ਹੀਦ ਹੋਏ ਕਿਸਾਨਾਂ ਦੇ ਪਰਿਵਾਰਾਂ ਨੂੰ ਦਿੱਤੀ ਜਾਵੇਗੀ।
ਮੇਰਾ ਨਾਮ ਵਿਕਰਮਾਦਿੱਤਿਆ ਮਡਾਰ ਹੈ। ਮੈਂ ਇੱਥੇ ਜ਼ਿਲ੍ਹਾ ਕਚਹਿਰੀ ਵਿੱਚ ਐਡਵੋਕੇਟ ਹਾਂ ਜੀ। ਤੇ ਸਾਡੇ ਮਾਣਯੋਗ MLA ਸਾਹਿਬ ਜਿਹੜੇ ਫਿਰੋਜ਼ਪੁਰ ਦਿਹਾਤੀ ਤੋਂ ਨੇ, ਸ਼੍ਰੀ ਰਜਨੀਸ਼ ਦਹੀਆ ਜੀ, ਉਹਨਾਂ ਦੇ ਬਰਖਲਾਫ ਇੱਕ ਸਿੱਧਪੁਰ ਕਰਕੇ ਜਥੇਬੰਦੀ ਹੈਗੀ, ਕਿਸਾਨ ਜਥੇਬੰਦੀ, ਜਿਨ੍ਹਾਂ ਨੇ ਕੁਝ ਇਲਜ਼ਾਮ ਲਗਾਏ ਸੀ ਕਰਪਸ਼ਨ ਦੇ, ਔਰ ਉਹਨਾਂ ਨੇ ਕਿਹਾ ਸੀ ਸਾਡੇ ਕੋਲ ਐਫੀਡੇਵਿਟਸ ਵੀ ਹੈਗੇ ਨੇ, ਵੀਡੀਓ ਕਲਿੱਪਸ ਵੀ ਹੈਗੀਆਂ ਔਰ ਜਿਹੜੇ ਆਡੀਓ ਕਲਿੱਪਸ ਵੀ ਹੈਗੇ ਨੇ, ਜਿਹਦੇ ਵਿੱਚ ਉਹਨਾਂ ਨੇ ਕੋਈ ਰਿਸ਼ਵਤ ਮੰਗੀ ਹੈ ਜਾਂ ਉਹਨਾਂ ਨੂੰ ਕੋਈ ਰਿਸ਼ਵਤ ਦਿੱਤੀ ਗਈ ਹੈ ਕਿਸਾਨਾਂ ਵੱਲੋਂ। ਇਹ ਮਾਮਲਾ ਸੰਬੰਧਿਤ ਹੈਗਾ ਗੇਟ ਨੰਬਰ 195 ਤੋਂ ਪਾਰ ਜਿਹੜੀ ਜ਼ਮੀਨ ਹੈਗੀ ਹੈ ਸਰਕਾਰ ਦੀ, ਸੈਂਟਰ ਸਰਕਾਰ ਦੀ, ਉਹਦੇ ਤੇ ਜਿਹੜਾ ਕਿਸਾਨਾਂ ਨੇ ਕਬਜ਼ਾ ਕੀਤਾ ਹੋਇਆ। ਇਹ ਉਹਨਾਂ ਦੇ ਜਿਹੜੇ ਇਲਜ਼ਾਮ ਸੀਗੇ ਬਿਲਕੁਲ ਸਰਾਸਰ ਗਲਤ ਸੀਗੇ ਔਰ ਇਸ ਤਰ੍ਹਾਂ ਦੇ ਕੋਈ ਵੀ ਤੱਥ ਜਿਹੜੇ ਹੈਗੇ ਆ ਉਹਦੇ ਵਿੱਚ ਨਹੀਂ ਸੀਗੇ ਪਾਏ ਗਏ ਔਰ ਨਾ ਹੀ ਉਹਨਾਂ 'ਚ ਕੋਈ ਸੱਚਾਈ ਹੈਗੀ ਹੈ, ਜਿਹਦੇ ਬਾਬਤ ਅੱਜ ਅਸੀਂ ਨਾਲ ਮੇਰੇ ਐਡਵੋਕੇਟ ਸਾਹਿਬ ਹੈਗੇ ਆ ਜੀ ਅਰਸ਼ਦੀਪ ਰੰਧਾਵਾ ਜੀ, ਦੋਨਾਂ ਵੱਲੋਂ ਅਸੀਂ ਜਿਹੜਾ ਹੈਗਾ ਇੱਕ ਲੀਗਲ ਨੋਟਿਸ ਇਹਨਾਂ ਨੂੰ 5 ਕਰੋੜ ਰੁਪਏ ਦਾ ਭੇਜਿਆ ਔਰ ਇਹਦੀ ਬੁਨਿਆਦ ਪੂਰੀ ਹੋਣ ਤੇ ਇਹਨਾਂ ਤੇ 5 ਕਰੋੜ ਰੁਪਏ ਦਾ ਦਾਅਵਾ ਵੀ ਕੀਤਾ ਜਾਏਗਾ, ਜਿਹੜਾ ਇਹਨਾਂ ਨੇ ਮਾਣਯੋਗ MLA ਸਾਹਿਬ ਦੇ ਜਿਹੜੇ ਨੇ ਝੂਠੇ ਇਲਜ਼ਾਮ ਲਗਾਏ ਔਰ ਉਹਨਾਂ ਦੀ ਇੱਜ਼ਤ ਹਤਕ ਕੀਤੀ। ਇਸ ਤੋਂ ਇਲਾਵਾ ਇਹਦੇ ਵਿੱਚ ਇਸ ਤਰ੍ਹਾਂ ਹੈਗਾ ਕਿ ਸਗੋਂ MLA ਸਾਹਿਬ ਜਿਹੜੇ ਦਿਹਾਤੀ ਨੇ, ਉਹਨਾਂ ਨੇ ਤਾਂ ਇਹ ਮੁੱਦਾ ਕਿਸਾਨਾਂ ਦਾ ਜਿਹੜਾ ਹੈਗਾ ਵਿਧਾਨ ਸਭਾ ਵਿੱਚ ਚੁੱਕਿਆ ਕਿ ਜਿਹੜੇ ਲੈਂਡਲੈਸ ਕਿਸਾਨਸ ਨੇ, ਜਿਨ੍ਹਾਂ ਕੋਲ ਕੋਈ ਜ਼ਮੀਨ ਨਹੀਂ ਹੈਗੀ, ਉਹਨਾਂ ਨੂੰ ਜਿਹੜੀ 5-5 ਏਕੜ ਜ਼ਮੀਨ ਜਿਹੜੀ ਹੈਗੀ ਹੈ ਚੁਗੱਤੇ ਤੇ ਜਾਂ ਹਿੱਸੇ ਠੇਕੇ ਤੇ ਜਾਂ ਲੀਜ਼ ਤੇ ਸਗੋਂ ਦਿੱਤੀ ਜਾਵੇ ਔਰ ਉਹਦੇ ਤੇ ਸਰਕਾਰ ਜਿਹੜੀ ਹੈਗੀ ਹੈ ਪਾਲਿਸੀ ਵੀ ਬਣਾਉਣ ਜਾ ਰਹੀ ਹੈਗੀ ਹੈ। ਇਹ ਜਿਹੜੇ ਬੰਦੇ ਹੈਗੇ ਨੇ, ਇਹ ਕਿਸੇ ਨਾ ਕਿਸੇ ਸਿਆਸੀ ਪਾਰਟੀ ਨਾਲ ਸੰਬੰਧ ਰੱਖਦੇ ਨੇ ਔਰ ਸਿਆਸੀ ਦਬਾਅ ਥੱਲੇ, ਕਿਉਂਕਿ ਜਿਹੜੀਆਂ ਹੈਗੀਆਂ ਇਲੈਕਸ਼ਨਸ ਅਗਲੇ ਨੇੜੇ ਨੇ, ਕੁਝ ਦਿਨਾਂ 'ਚ ਨੇ, ਤੇ ਇਹਨਾਂ ਨੇ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਇਹਨਾਂ ਦੇ ਅਕਸ ਨੂੰ ਧੱਬਾ ਲਾਉਣ ਦੀ ਨੀਅਤ ਨਾਲ ਜਿਹੜੀ ਹੈਗੀ ਆ ਇਹ ਇਹਨਾਂ ਨੇ ਧਰਨਾ ਲਗਾਇਆ ਔਰ ਉਹਦੇ ਵਿੱਚ ਜਿਹੜਾ ਹੈਗਾ ਇਹਨਾਂ ਨੇ ਇਹਨਾਂ ਦੀ ਜਥੇਬੰਦੀ ਦੇ ਜਿਹੜੇ ਪ੍ਰਧਾਨ, ਸੈਕਟਰੀ ਔਰ ਹੋਰ ਅਹੁਦੇਦਾਰ ਨੇ, ਉਹਨਾਂ ਨੇ ਝੂਠੇ ਇਲਜ਼ਾਮ ਲਗਾਏ। ਫਿਰ ਇਹਨਾਂ ਨੇ ਫਰਦਰ ਇਹ ਕਿਹਾ ਜੀ ਵੀ ਕੋਈ ਟਰੱਕ ਯੂਨੀਅਨ ਹੈਗੇ ਨੇ ਆਪਰੇਟਰਸ, ਉਹਨਾਂ ਨੇ ਵੀ ਜਿਹੜਾ ਹੈਗਾ ਉਹਨਾਂ ਕੋਲੋਂ ਅਸੀਂ ਰਿਸ਼ਵਤ ਮੰਗੀ ਹੈਗੀ ਹੈ MLA ਸਾਹਿਬ ਨੇ, ਜਾਂ ਸਾਡੇ ਕੋਲ ਉਹਦੇ ਸੰਬੰਧ ਵਿੱਚ ਵੀ ਐਵੀਡੈਂਸ ਹੈਗੀ ਆ ਵੀ 10 ਲੱਖ ਰੁਪਈਆ ਡਿਮਾਂਡ ਕੀਤੀ ਜਾਂ 10 ਲੱਖ ਦੇਣ ਨੂੰ ਉਹ ਸਹਿਮਤ ਹੋਏ ਸੀ। ਉਹ ਵੀ ਜਿਹੜੇ ਤੱਥ ਨੇ ਕੋਈ ਸਾਰੇ ਝੂਠੇ ਨੇ। ਉਹਦੇ ਬਾਰੇ ਅਸੀਂ ਇਸ ਲੀਗਲ ਨੋਟਿਸ 'ਚ ਵੀ ਲਿਖਿਆ ਵੀ ਜੇ ਤੁਹਾਡੇ ਕੋਲ ਕੋਈ ਇਸ ਤਰ੍ਹਾਂ ਦੀ ਐਵੀਡੈਂਸ ਹੈਗੀ ਹੈ ਤੇ ਤੁਸੀਂ ਉਹਨੂੰ ਜਨਤਕ ਕਰੋ।
21 ਤਰੀਕ ਵਾਲੀ ਕਾਨਫਰੰਸ ਵਿੱਚ ਵੀ ਇਹਨਾਂ ਨੇ ਕਿਹਾ ਸੀ ਕਿ ਅਸੀਂ 24 ਨੂੰ ਜਨਤਕ ਕਰਾਂਗੇ, ਜਦੋਂ ਕਿ ਇਸ ਤਰ੍ਹਾਂ ਦਾ ਨਾ ਤਾਂ ਇਹਨਾਂ ਨੇ ਅੱਜ ਤੱਕ ਕੋਈ ਜਨਤਕ ਕੀਤੇ, ਨਾ ਕੋਈ ਤੱਥ ਇਦਾਂ ਦੇ ਪੇਸ਼ ਕੀਤੇ ਆ। ਫਿਰ ਇਹ ਕਹਿੰਦੇ ਜੀ ਕੁਛ ਇੱਕ ਕਿਸਾਨ ਨੇ ਜੀ 2 ਲੱਖ ਰੁਪਈਆ MLA ਸਾਹਿਬ ਨੂੰ ਦਿੱਤਾ, ਉਹਦਾ ਵੀ ਸਾਡੇ ਕੋਲ ਹੈਗਾ। ਉਹਦੇ ਬਾਰੇ ਵੀ ਅੱਜ ਅਸੀਂ ਇਹਨਾਂ ਨੂੰ ਪੁੱਛਿਆ ਵੀ ਜੇ ਤੁਹਾਡੇ ਕੋਲ ਕੋਈ ਹੈਗਾ ਤਾਂ ਤੁਸੀਂ ਜਨਤਕ ਕਰੋ। ਇਸੇ ਤਰ੍ਹਾਂ ਹੀ ਇਸ ਤੋਂ ਬਾਅਦ ਇਹਨਾਂ ਨੇ ਇਹ ਗੱਲ ਕਹੀ ਹੈ ਕਿ ਇਹ ਆਪਦੇ ਜਿਹੜੇ ਹੈਗੇ ਨਾ ਜੀ, ਜਿਹੜੇ ਇਹਨਾਂ ਦੇ ਕਲੋਜ਼ ਐਸੋਸੀਏਟਸ ਨੇ, ਉਹਨਾਂ ਨੂੰ ਉਹ ਜ਼ਮੀਨਾਂ ਦਿਵਾਉਣਾ ਚਾਹੁੰਦੇ ਨੇ, ਜਦੋਂ ਕਿ ਅਗਰ ਸਰਕਾਰ ਪਾਲਿਸੀ ਬਣਾਏਗੀ, ਉਹਦੇ ਤਹਿਤ ਜਿਹੜੇ ਬੰਦੇ ਦੇਖੇ ਜਾਣਗੇ ਕਿ ਲੈਂਡਲੈਸ ਨੇ, ਜਿਨ੍ਹਾਂ ਕੋਲ ਕੋਈ ਜ਼ਮੀਨ ਨਹੀਂ ਹੈਗੀ, ਉਹਨਾਂ ਨੂੰ ਉਹ ਰਕਬੇ ਅਲਾਟ ਕਰਨੇ ਆ, ਸਰਕਾਰ ਦਾ ਕੰਮ ਹੈ। ਇਸ ਤੋਂ ਇਲਾਵਾ ਜਿਹੜਾ ਹੈਗਾ ਇੱਕ ਉਸ ਜ਼ਮੀਨ ਦੇ ਉੱਤੇ 145 ਦੀ ਕਾਰਵਾਈ ਹੋਈ ਹੋਈ ਹੈ, ਉਹ ਸਰਕਾਰ ਨੇ ਕੀਤੀ ਹੋਈ ਹੈ। ਉਹਦਾ ਜਿਹੜਾ ਹੈਗਾ ਐਡਮਿਨਿਸਟ੍ਰੇਸ਼ਨ ਨਾਲ ਜਾਂ ਸਟੇਟ ਗਵਰਨਮੈਂਟ ਨਾਲ ਤਅੱਲਕ ਹੈ, MLA ਸਾਹਿਬ ਦਾ ਉਹਦੇ ਨਾਲ ਕੋਈ ਤਅੱਲਕ ਨਹੀਂ ਹੈਗਾ। ਸੋ ਇਹਨਾਂ ਦੇ ਜਿੰਨੇ ਵੀ ਐਲੀਗੇਸ਼ਨਸ ਨੇ ਜਾਂ ਹੈਗੇ ਨੇ, ਉਹ ਸਾਰੇ ਗਲਤ ਨੇ। ਇਹ ਇੱਕ ਸਿਆਸੀ ਸੋਚ ਸਾਜ਼ਿਸ਼ ਦੇ ਤਹਿਤ ਜਿਹੜਾ ਹੈਗਾ ਇਹਨਾਂ ਨੇ ਇਲਜ਼ਾਮ ਲਗਾਏ ਆ, ਜਿਹਦਾ ਅਸੀਂ 5 ਕਰੋੜ ਰੁਪਏ ਦਾ ਅੱਜ ਇਹਨਾਂ ਨੂੰ ਨੋਟਿਸ ਭੇਜਿਆ। ਬੁਨਿਆਦ ਪੂਰੀ ਹੋਣ ਤੇ ਇਹਨਾਂ ਤੇ ਦਾਅਵਾ ਵੀ ਕਰਾਂਗੇ। ਇੱਕ ਗੱਲ ਹੋਰ MLA ਸਾਹਿਬ ਨੇ ਕਹੀ ਹੈ ਤੇ ਉਹਨਾਂ ਦੀ ਹਦਾਇਤ ਮੁਤਾਬਕ ਅਸੀਂ ਨੋਟਿਸ 'ਚ ਵੀ ਲਿਖੀ ਹੈਗੀ ਆ ਵੀ ਜੋ ਵੀ ਮੁਆਵਜ਼ਾ ਸਾਨੂੰ ਪੰਜਾਬ ਵੱਲੋਂ, ਸਰਕਾਰ ਵੱਲੋਂ ਇਹਨਾਂ ਤੇ ਮਿਲੇਗਾ, ਮਾਣਯੋਗ ਅਦਾਲਤ ਇਹਨਾਂ ਨੂੰ ਜੋ ਜੁਰਮਾਨਾ ਪਾਏਗੀ, ਉਹ ਅਸੀਂ ਆਪਦੀ ਜੇਬ 'ਚ ਨਹੀਂ ਰੱਖਣਾ। ਉਹ ਜਿਹੜੇ ਕਿਸਾਨ ਮਤਲਬ ਸ਼ਹੀਦ ਹੋ ਗਏ ਸੀ ਦਿੱਲੀ ਵਾਲੇ ਉਸ ਅਨਸ਼ਨ ਦੇ ਤਹਿਤ, ਉਹਨਾਂ ਦੇ ਜਿਹੜੇ ਪਰਿਵਾਰਕ ਹੋਣਗੇ, ਉਹਨਾਂ ਨੂੰ ਉਹ ਅਸੀਂ ਮੁਆਵਜ਼ਾ ਜਿਹੜਾ ਹੈਂਡਓਵਰ ਆਪਦੇ ਵੱਲੋਂ ਕਰ ਦਿਆਂਗੇ ਬਤੌਰ as a tribute to them, ਕਿ ਤਾਂ ਕਿ ਜਿਹੜਾ ਹੈਗਾ ਮਤਲਬ ਅਸੀਂ ਇਹ ਪੈਸੇ ਜੇਬ 'ਚ ਨਹੀਂ ਰੱਖਣੇ, ਪਰ ਇੱਕ ਇਹਨਾਂ ਨੂੰ ਪਤਾ ਲੱਗੇਗਾ ਔਰ ਸਬਕ ਮਿਲੇਗਾ ਕਿ ਕਿਸੇ ਦੇ ਖਿਲਾਫ ਕੋਈ ਐਸੇ ਝੂਠੇ ਇਲਜ਼ਾਮ ਨਹੀਂ ਲਗਾਣੇ।
ਮਾਨਹਾਨੀ ਦਾ ਨੋਟਿਸ ਬਾਈ ਨੇਮ ਕੱਢਿਆ ਗਿਆ ਕਿ
ਹਾਂਜੀ, ਬਾਈ ਨੇਮ ਦਾ ਜਿਹੜਾ ਮਾਨਹਾਨੀ ਦਾ ਅਸੀਂ ਨੋਟਿਸ ਭੇਜਿਆ ਹੈਗਾ, ਉਹ ਮੈਂ ਤੇ ਸ਼੍ਰੀ ਅਰਸ਼ਦੀਪ ਰੰਧਾਵਾ ਜੀ ਵੱਲੋਂ ਗਿਆ। ਉਹ ਅਸੀਂ ਭੇਜਿਆ ਹੈਗਾ ਜੀ ਇੱਕ ਤੇ ਗੁਰਮੀਤ ਸਿੰਘ ਨੂੰ ਜੀ, ਜਿਹੜਾ ਘੋੜੇ ਚੱਕ, ਇਹ ਆਪਦੇ ਆਪ ਨੂੰ ਪ੍ਰਧਾਨ ਕਹਿੰਦੇ ਆ ਜੀ ਸਿੱਧਪੁਰ ਜਥੇਬੰਦੀ ਦਾ। ਇੱਕ ਗੁਰਸੇਵਕ ਸਿੰਘ ਧਾਲੀਵਾਲ ਨੂੰ ਭੇਜਿਆ, ਇਹ ਵੀ ਬਲਾਕ ਪ੍ਰਧਾਨ ਕਹਿੰਦੇ ਆ ਜੀ। ਇੱਕ ਰਣਜੀਤ ਸਿੰਘ ਜੀ ਢਿੱਲੋਂ ਹੈਗੇ ਆ, ਇਹ ਪ੍ਰੈਸ ਸੈਕਟਰੀ ਨੇ ਉਹਨਾਂ ਦੇ, ਔਰ ਬਲਵਿੰਦਰ ਸਿੰਘ ਇਹ ਮੈਂਬਰ ਹੈਗੇ ਆ ਜੀ ਕਿਸਾਨ ਜਥੇਬੰਦੀ।